ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Prime Idea TV ਤੇ ਮੈਂ Pardeep Kasba. ਦੋਸਤੋ, ਅਕਸਰ ਹੀ homeopathy ਜਿਹੜੀ ਦਵਾਈ ਹੈ, ਇਹਨੂੰ ਲੈ ਕੇ ਆਮ ਲੋਕਾਂ ਦੇ ਵਿੱਚ ਬਹੁਤ ਸਾਰੇ ਭੰਬਲ ਭੁੱਸੇ ਜਿਹੜੇ ਉਹ ਪਾਏ ਜਾਂਦੇ ਨੇ। ਲੋਕਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਇਸ ਨੂੰ ਲੈ ਕੇ ਜਿਹੜੇ ਨੇ ਇੱਕ ਭਰਮ ਭੁਲੇਖੇ ਵੀ ਜਿਹੜੇ ਖੜੇ ਕੀਤੇ ਜਾਂਦੇ ਨੇ। ਅੱਜ ਆਪਣੇ ਨਾਲ ਸੀਨੀਅਰ ਡਾਕਟਰ ਏ ਐਸ ਮਾਨ ਹੋਰੀ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਨਾਲ ਤੇ ਜਾਣਾਂਗੇ ਸਾਰਾ ਕੁਝ। ਤੇ ਸਭ ਤੋਂ ਪਹਿਲਾਂ ਆਪਾਂ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਧੰਨਵਾਦ ਤੁਹਾਡਾ ਵੀ ਕਵਰ ਕਰਨ ਆਏ ਹੋ ਤੁਸੀਂ। ਹਾਂਜੀ।
ਇਹ ਡਾਕਟਰ ਸਾਹਿਬ, ਆਪਾਂ ਗੱਲਬਾਤ ਕਰਨੀ ਹੈ homeopathy ਬਾਰੇ।
ਹਾਂਜੀ ਹਾਂਜੀ।
homeopathy ਬਾਰੇ ਬਹੁਤ ਸਾਰੇ ਭਰਮ ਭੁਲੇਖੇ ਜਿਹੜੇ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਪਾਏ ਜਾਂਦੇ ਨੇ।
ਹਾਂਜੀ।
ਇਹ ਅੱਜ ਆਪਾਂ ਦਰਸ਼ਕਾਂ ਨੂੰ ਇਹ ਦੱਸਣਾ ਵੀ ਜਿਹੜੀ homeopathy ਹੈ, ਇਹ ਦਵਾਈ ਕੀ ਹੈ। ਸਭ ਤੋਂ ਪਹਿਲਾਂ ਇਹ ਦੱਸੇ ਵੀ ਇਹ ਇਹਦੀ ਜਿਹੜੀ ਖੋਜ ਕਦੋਂ ਹੋਈ ਤੇ ਕਿਸ ਨੇ ਕੀਤੀ ਤੇ ਫਿਰ ਇਹ ਇਹ ਕਿਵੇਂ ਲਾਗੂ ਹੋਈ ਜੀ?
ਠੀਕ ਹੈ। ਹਾਂਜੀ ਹਾਂਜੀ homeopathy ਦੇ ਜਨਮਦਾਤਾ ਡਾਕਟਰ ਸੈਮੂਅਲ ਹੈਨੇਮੈਨ ਨੇ ਜੀ, ਜਰਮਨ ਦੇ ਰਹਿਣ ਵਾਲੇ, ਤੇ ਉਹ ਦੇਖਦੇ ਸੀ ਕਿ ਐਲੋਪੈਥੀ ਦਵਾਈਆਂ ਦਿੰਦੇ, ਮ- ਮਰੀਜ਼ ਥੋੜ੍ਹੇ ਚਿਰ ਲਈ ਠੀਕ ਹੁੰਦਾ, ਫੇਰ ਬਿਮਾਰੀ ਆ ਜਾਂਦੀ, ਫੇਰ ਬਿਮਾਰੀ ਆ ਜਾਂਦੀ।
ਹਾਂਜੀ।
ਤਾਂ ਉਹਨਾਂ ਨੇ ਪ੍ਰੈਕਟਿਸ ਹੀ ਬੰਦ ਕਰਤੀ, ਐਮ ਡੀ ਸੀ ਐਲੋਪੈਥੀ ਦੇ ਉਹ, ਤੇ ਉਹ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰਤੀਆਂ, ਹੋਰ ਕਿਤਾਬਾਂ ਦੇ ਉਲੱਥੇ ਕਰਨੇ ਸ਼ੁਰੂ ਕਰਤੇ।
ਹਾਂਜੀ।
ਇੱਕ ਕਿਤਾਬ ਉਹ ਪੜ੍ਹ ਰਹੇ ਸੀਗੇ, ਉਹਦੇ 'ਚ ਉਹਨਾਂ ਨੇ ਪੜ੍ਹਿਆ ਵੀ ਲਿਖਿਆ ਸੀ ਵੀ ਜਿਹੜੀ ਚਾ ਜਿਹੜੀ ਇੱਕ ਇਹ ਚਾਈਨਾ ਬਾਰਕ ਹੈ ਮਤਲਬ, ਤੇ ਇਹ ਤਾਂ ਬੁਖਾਰ ਨੂੰ ਉਤਾਰ ਦਿੰਦੀ ਹੈ ਵੀ ਇਹ ਕੌੜੀ ਹੈ।
ਹਾਂਜੀ। ਹਾਂਜੀ। ਹਾਂਜੀ।
ਉਹਨੇ ਕਿਹਾ ਵੀ ਕੌੜੀਆਂ ਤਾਂ ਹੋਰ ਵੀ ਬਹੁਤ ਚੀਜ਼ਾਂ ਨੇ, ਕਾਰਨ ਕੀ ਹੋਇਆ?
ਹਾਂਜੀ।
ਖੋਜੀ ਮਨ ਸੀ।
ਹੂੰ।
ਉਹਨਾਂ ਨੇ ਕੀ ਕੀਤਾ, ਉਹ ਜਿਹੜੀ ਚਾਈਨਾ ਬਾਰਕ ਸੀ ਜਿਹੜੀ, ਉਹ ਆਪ ਉਹਦਾ ਘੋਲ ਬਣਾ ਕੇ ਪੀਣੀ ਸ਼ੁਰੂ ਕਰਤੀ, ਤਾਂ ਉਹਨਾਂ ਨੂੰ ਬਿਲਕੁਲ ਹੀ ਮਲੇਰੀਏ ਵਾਲੇ ਲੱਛਣ ਪੈਦਾ ਹੋ ਗਏ।
ਹਾਂਜੀ। ਹਾਂਜੀ।
ਫਿਰ ਉਹਨਾਂ ਨੇ ਸੋਚਿਆ ਵੀ ਇਹਦਾ ਮਤਲਬ ਇਹ ਤਾਂ ਠੀਕ ਕਰਦੀ ਵੀ ਇਹ ਪੈਦਾ ਕਰ ਸਕਦੀ ਹੈ ਬਿਮਾਰੀ ਨੂੰ।
ਹਾਂਜੀ।
ਫਿਰ ਉਹਨਾਂ ਨੇ ਹੋਰ ਦਵਾਈਆਂ ਇਵੇਂ ਜਿਵੇਂ ਸ਼ੁਰੂ ਕੀਤੀਆਂ ਲੈਣੀਆਂ ਆਪਣੇ ਆਪ ਦਾ, ਉਹ ਵੀ ਉਹਨਾਂ ਨੇ ਦੇਖਿਆ ਕਿ ਜਿਹੋ ਜਿਹੀਆਂ ਬਿਮਾਰੀਆਂ ਉਹ ਠੀਕ ਕਰਦੀਆਂ ਸੀ, ਉਹੋ ਜਿਹੀਆਂ ਉਹ ਪੈਦਾ ਵੀ ਕਰ ਸਕਦੀਆਂ ਸੀ।
ਹਾਂਜੀ।
ਇੱਥੋਂ ਫਿਰ ਉਹਨਾਂ ਨੇ ਸਤਾਰਾਂ ਸੌ ਨੱਬੇ 'ਚ homeopathy ਦਾ ਸਿਧਾਂਤ ਦਿੱਤਾ, ਸਿਮਿਲੀਆ ਸਿਮਿਲੀਬਸ ਕੁਰੈਂਟਰ, ਕਿ ਜੋ ਪੈਦਾ ਕਰ ਸਕਦੀ ਹੈ ਜਿੱਦਾਂ ਦੀ ਬਿਮਾਰੀ, ਉੱਦਾਂ ਦੀ ਨੂੰ ਉਹ ਠੀਕ ਕਰ ਸਕਦੀ ਹੈ।
ਅੱਛਾ ਜੀ। ਹਾਂਜੀ। ਹਾਂਜੀ।
ਤੇ ਫਿਰ ਉਹਨਾਂ ਨੇ ਸੋਚਿਆ ਵੀ ਇਹ ਬੜੀਆਂ ਦਵਾਈਆਂ ਜਿਹੜੀਆਂ ਨੇ ਕਰੂਡ ਫਾਰਮ 'ਚ ਹੁੰਦੀਆਂ ਨੇ, ਇਹਨਾਂ ਦੇ ਸਾਈਡ ਇਫੈਕਟ ਨੇ, ਵੀ ਇਹਨਾਂ ਨੂੰ ਕਿਵੇਂ ਘਟਾਇਆ ਜਾਵੇ।
ਹੂੰ। ਹਾਂਜੀ। ਹਾਂਜੀ।
ਫਿਰ ਉਹਨਾਂ ਨੇ ਖੋਜ ਕੀਤੀ ਜੀ, ਇੱਕ ਪੋਟੈਂਸੀ ਬਣਾਈ homeopathy 'ਚ, ਵੀ ਜਿਵੇਂ ਇੱਕ ਤੁਪਕਾ ਦਵਾਈ ਦਾ ਲਾ ਲਿਆ, ਨੜਿਨਵੇਂ ਤੁਪਕੇ ਅਲਕੋਹਲ ਦੇ ਲੈ ਲਏ, ਉਹਦੇ 'ਚ ਮਿਲਾਇਆ, ਉਹਨੂੰ ਦਸ ਵਾਰੀ ਹਿਲਾਇਆ, ਉਹ ਇੱਕ ਪੋਟੈਂਸੀ ਦਾ ਨਾਂ ਦਿੱਤਾ ਉਹਨਾਂ ਨੇ।
ਹਾਂਜੀ। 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 ਹਾਂਜੀ।
ਫਿਰ ਉਹ ਤੋਂ ਬਾਅਦ ਅੱਗੇ ਦੋ, ਤਿੰਨ, ਛੇ, ਦੋ ਸੌ, ਹਜ਼ਾਰ, ਦਸ ਹਜ਼ਾਰ, ਪੰਜਾਹ ਹਜ਼ਾਰ, ਲੱਖ ਪੋਟੈਂਸੀ ਹੌਲੀ ਹੌਲੀ ਇੱਦਾਂ ਚੱਲਦੀ ਗਈ।
ਹਾਂਜੀ।
ਉਹਦੇ ਨਾਲ ਕਾਰਨ ਹੈ ਕਿ ਜਿਹੜਾ ਅਸੀਂ ਕਹਿੰਦੇ ਕਿ homeopathy ਦਵਾਈ ਨੁਕਸਾਨ ਨਹੀਂ ਕਰਦੀ, ਸਾਈਡ ਇਫੈਕਟ ਨਹੀਂ ਹੁੰਦਾ, ਜਿਹੜਾ ਬਿਮਾਰੀ ਵਾਲਾ ਪਾਰਟ ਹੈ ਉਸੇ 'ਤੇ ਅਸਰ ਕਰਦੀ ਹੈ।
ਹਾਂਜੀ।
ਉਹ ਪੋਟੈਂਸੀ ਪ੍ਰਾ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਮਤਲਬ ਬਣਾਉਣੀ ਦਵਾਈ ਦੀ, ਕਿ ਇੱਕ ਡਰੋਪ ਲੈ ਕੇ ਨੜਿਨਵੇਂ ਡਰੋਪ ਅਲਕੋਹਲ ਦੇ, ਤੇ ਉਹ ਪਹਿਲੀ ਪੋਟੈਂਸੀ ਬਣੀ।
ਅਸੀਂ ਡਾਕਟਰ ਸਾਹਿਬ, ਜਿਹੜੇ ਲੋਕ ਇੱਕ ਇਹ ਆਮ ਲੋਕ ਕਹਿੰਦੇ ਨੇ ਵੀ ਜੇ homeopathy ਦਵਾਈ ਜੇ ਇਹ ਨੁਕਸਾਨ ਨਹੀਂ ਕਰਦੀ, ਮਤਲਬ ਫਾਇਦਾ ਨਹੀਂ ਕਰਦੀ ਤਾਂ ਨੁਕਸਾਨ ਵੀ ਨਹੀਂ ਕਰਦੀ, ਇਹ ਤੱਥ ਕਿੱਥੋਂ ਤੱਕ ਸਹੀ ਹੈ?
ਹਾਂਜੀ ਹਾਂ, ਇਸੇ ਕਰਕੇ ਜਿਵੇਂ ਤੁਹਾਨੂੰ ਦੱਸਿਆ ਕਿ ਪੋਟੈਂਸੀ 'ਚ ਹੋਣ ਕਰਕੇ, ਬਹੁਤ ਸੂਖਮ ਹੋਣ ਕਰਕੇ ਇਹ ਬਿਮਾਰੀ ਵਾਲੇ ਪਾਰਟ ਤੇ ਜਾ ਕੇ ਅਸਰ ਕਰਦੀ ਹੈ।
ਅੱਛਾ ਜੀ, ਅੱਛਾ ਜੀ,
ਉਹਦਾ ਸਾਈਡ ਇਫੈਕਟ ਸੱਚੀਓ ਹੀ homeopathy ਦੇ ਨਹੀਂ ਹੈ।
ਅੱਛਾ, ਜਿਹੜੀ ਇਹ ਦਵਾਈ ਹੈ ਇਹ ਬਣਦੀ ਕਿਹੜੀ ਕਿਹੜੀ ਚੀਜ਼ਾਂ ਦੇ ਉੱਤੋਂ ਮਤਲਬ ਤਿਆਰ ਕੀਤੀ ਜਾਂਦੀ?
ਹਾਂਜੀ, ਸਾਰੇ ਸਾਲਟ ਜੀ, ਜਿਨ੍ਹਾਂ ਤੋਂ ਵੀ ਐਲੋਪੈਥੀ ਬਣਦੀ ਹੈ, ਜਿਨ੍ਹਾਂ ਤੋਂ ਵੀ ਆਯੁਰਵੈਦਿਕ ਬਣਦੀ ਹੈ, ਸਿਰਫ ਬਣਾਉਣ ਦੀ ਵਿਧੀ ਵੱਖਰੀ ਹੈ।
ਹਾਂਜੀ
ਆਯੁਰਵੈਦਿਕ ਦੇ ਵਿੱਚ ਵੀ ਉਹ ਕਰੂਡ ਫਾਰਮ 'ਚ ਆਪਾਂ ਨੂੰ ਦਿੰਦੇ ਆ, ਉਵੇਂ ਜਿਵੇਂ ਪਾਊਡਰ ਦਿੰਦੇ ਨੇ, ਗੋਲੀਆਂ ਦਿੰਦੇ ਨੇ, ਤੇ homeopathy ਦੇ ਵਿੱਚ ਜਿਹੜੀ ਬਣਾਉਣ ਦੀ ਵਿਧੀ ਵੱਖਰੀ ਹੈ, ਬੇਸਿਕ ਸਾਲਟ ਤਾਂ ਉਹੀ ਨੇ ਜੀ।
ਹਾਂਜੀ ਹਾਂਜੀ। ਅੱਛਾ ਜੀ, ਇਹ ਜੇ ਸਾਲਟ ਉਹ ਨੇ ਫਿਰ homeopathy ਤੇ ਐਲੋਪੈਥੀ ਦੇ ਵਿੱਚ ਅੰਤਰ ਕਿੱਥੇ ਪਾਇਆ ਜਾਂਦਾ ਜੀ?
ਹਾਂਜੀ ਹਾਂਜੀ ਹਾਂ, ਇੱਕ ਤਾਂ ਇਹੀ ਜਿਹੜੀ ਮੈਂ ਤੁਹਾਨੂੰ ਕਹਿੰਦਾ ਕਿ ਇਹ ਪੋਟੈਂਸੀ ਜਿਹੜੀ ਬਣਾਉਣੀ ਮਲ ਪਾਵਰ, ਇੱਕ ਫਿਰ ਤਿੰਨ, ਫਿਰ ਛੇ, ਫਿਰ ਬਾਰਾਂ, ਫਿਰ ਤੀਹ, ਇਹ ਅੰਤਰ ਪਾਇਆ ਜਾਂਦਾ।
ਹਾਂਜੀ।
ਉਹਨਾਂ ਚੋਂ ਇਸ ਗੱਲ ਨੂੰ ਅੱਜ ਤਾਈਂ ਵੀ ਨਹੀਂ ਸਮਝ ਸਕੇ, ਉਹ ਕਰੂਡ ਫਾਰਮ 'ਚ ਹੀ ਦਿੰਦੇ ਨੇ।
ਅੱਛਾ ਜੀ,
ਦੂਜਾ ਜਿਹੜਾ ਇਹ ਲਾ ਹੈ ਜਿਹੜਾ ਸਮਿਲੇ ਸਮਿਲੀ ਬਸ ਕਰੰਟਰ ਵਾਲਾ, ਉਹ ਇਸ ਤੇ ਆਧਾਰਿਤ ਨਹੀਂ ਹੈ ਜੀ।
ਹਾਂਜੀ
ਮਤਲਬ ਐਲੋਪੈਥੀ ਆਯੁਰਵੈਦਿਕ ਵੀ ਜਿਹੜੀ ਬਿਮਾਰੀ ਪੈਦਾ ਕਰ ਸਕਦੀ ਹੈ, ਜਿਹੋ ਜਿਹੇ ਲੱਛਣ ਪੈਦਾ ਕਰਦੀ ਹੈ, ਉਹੋ ਜਿਹੇ ਹੀ ਲੱਛਣ ਠੀਕ ਕਰ ਸਕਦੇ। ਹੁਣ ਸਾਰੇ ਮਰੀਜ਼ ਮੈਂ ਜਿੰਨੇ ਦੇਖਦਾ ਉਹਨਾਂ ਤੋਂ ਸਿੰਪਟਮ ਪੁੱਛੀਦੇ ਆ, ਲੱਛਣ ਪੁੱਛੀਦੇ ਆ, ਜਿਹੇ ਜਿਹੜੀ ਦਵਾਈ ਨਾਲ ਮੈਚ ਕਰਦੇ ਨੇ ਉਹ ਦਵਾਈ ਉਹਨਾਂ ਨੂੰ ਦੇਈਦੀ ਹੈ ਤੇ ਉਹ ਪੋਟੈਂਸੀ ਫਾਰਮ 'ਚ ਦੇਈਦੀ ਹੈ।
ਹਾਂਜੀ। ਅੱਛਾ ਜੀ,
ਕੋਈ ਸਿਕਸ ਪੋਟੈਂਸੀ 'ਚ, ਕੋਈ ਤੀਹ ਦੇ ਵਿੱਚ, ਜਿਹੜੀਆਂ ਉੱਪਰ ਵਾਲੀਆਂ ਵੀ ਦੇ ਦੀਆਂ ਨੇ ਦੋ ਸੌ, ਫਿਰ ਵਨ ਐਮ ਹਜ਼ਾਰ ਪੋਟੈਂਸੀ ਨੂੰ ਕਹਿੰਦੇ ਨੇ, ਟੈਨ ਐਮ ਟੈਨ ਥਾਊਜੈਂਡ ਪੋਟੈਂਸੀ ਨੂੰ ਕਹਿੰਦੇ ਨੇ, ਫਿਫਟੀ ਐਮ ਸੀ ਐਮ, ਫਿਰ ਇੱਕ ਫਿਫਟੀ ਮਿਲੀਸੀਮਲ ਹੁੰਦੀ ਹੈ ਐਵੇਂ ਜਿਵੇਂ ਉਹ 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 ਹਜੇ ਪੱਖ ਜਿਹੜਾ homeopathy ਦਾ ਜਿਹੜਾ ਆ ਜਾਂਦਾ ਨਾ ਵੀ ਜੇ ਕਿਤੇ homeopathy ਵਿਗਿਆਨਕ ਨਹੀਂ ਹੈ, ਸਾਇੰਟੀਫਿਕ ਨਹੀਂ ਹੈ, ਉਹ ਉਹ ਪੱਖ ਨਹੀਂ, ਸਾਇੰਟੀਫਿਕ ਦੀ ਗੱਲ ਨਹੀਂ ਆ।
ਹਾਂਜੀ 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 ਹੂੰ
ਬਾਰਾਂ ਪੋਟੈਂਸੀ ਤੱਕ ਤਾਂ ਉਹਦੇ 'ਚ ਜਿਹੜੇ ਦੇਖੇ ਜਾ ਸਕਦੇ ਨੇ ਮੈਡੀਸਨ ਦੇ ਅਣੂ ਹੈ, ਆਈਟਮ ਹੈ, ਮਤਲਬ ਉਦੋਂ ਉੱਪਰਲੀਆਂ 'ਚ ਕੀ ਰਹਿ ਜਾਂਦਾ ਉਹ ਹਜੇ ਸਟਿਲ ਖੋਜ ਕਰਨ ਵਾਲਾ ਕੰਮ ਕਰਦੀ ਹੈ।
ਹਾਂਜੀ।
ਸਾਡੇ ਸਾਹਮਣੇ ਅਸੀਂ ਦਿੰਦੇ ਹਾਂ ਮਰੀਜ਼ ਨੂੰ, ਹੰਡਰਡ ਪਰਸੈਂਟ ਹੀ ਰਿਜ਼ਲਟ ਮਿਲਦੇ ਨੇ।
ਹੂੰ ਹੂੰ
ਅਸੀਂ ਹਮੇਸ਼ਾ ਹੀ ਕਹਿੰਦੇ ਕਿ ਆਓ ਦੇਖੋ, ਸਾਡੇ ਕੋਲੇ ਬੈਠ ਕੇ ਦੇਖ ਲਓ, ਅਸੀਂ ਤੁਹਾਨੂੰ ਤਨਖਾਹ ਦੇ ਦਾਂਗੇ ਬੈਠਣ ਦੀ ਕੋਲੇ।
ਹੂੰ
ਪਰ ਕਿਵੇਂ ਕਰਦੀ ਹੈ, ਕੀ ਰਹਿ ਜਾਂਦਾ ਉਹਦੇ 'ਚ, ਉਹ ਹਜੇ ਖੋਜ ਦਾ ਵਿਸ਼ਾ ਹੈ।
ਅੱਛਾ ਜੀ,
ਪਰ ਜੇ ਉਹ ਨਹੀਂ ਦੇਣੀ ਮੰਨ ਲਓ ਪੋਟੈਂਸੀ, ਤਾਂ ਸਿਕਸ ਪੋਟੈਂਸੀ ਅਸੀਂ ਬਹੁਤ ਵਰਤਦੇ ਜੀ। ਮੇਰੇ ਕੋਲ ਸਾਰੀਆਂ ਦਵਾਈਆਂ ਸਿਕਸ ਪੋਟੈਂਸੀ 'ਚ ਹੈਗੀਆਂ ਨੇ, ਬਾਰਾਂ ਤਾਂ ਤਾਂ ਕੋਈ ਰੌਲਾ ਹੀ ਨਹੀਂ ਆ। ਉਹ ਉਹਦੇ ਐਟਮ ਦੇਖੇ ਜਾ ਸਕਦੇ ਦਵਾਈ ਦੇ ਵਿੱਚ ਮਤਲਬ ਹੁੰਦੀ ਹੈ, ਤੇ ਉਹ ਸਿਕਸ ਪੋਟੈਂਸੀ ਅਸੀਂ ਆਮ ਸਿਕਸ ਵਰਤਦੇ ਹਾਂ, ਸਿਕਸ ਨਾਲ ਬਹੁਤ ਰਿਜ਼ਲਟ ਮਿਲਦੇ ਨੇ।
ਹਾਂਜੀ।
ਤਾਂ ਇਹ ਗੱਲ ਹੈ ਕਿ ਉਹਦੇ ਵਿੱਚ ਪੋਟੈਂਸੀ ਵਾਲੀ ਜਿਹੜੀ ਗੱਲ ਹੈ ਉਹ ਦੂਜੀਆਂ ਸਿਸਟਮ ਨਹੀਂ ਸਮਝ ਸਕੇ, ਤੇ ਇਹ ਜਿਹੜਾ ਸੇਮ ਸਿਮਿਲੀਆ ਸਿਮਿਲੀ ਬਸ ਕਰੰਟਰ ਵਾਲੇ ਲਾ ਨੂੰ ਵੀ ਨਹੀਂ ਸਮਝ ਸਕੇ।
ਅੱਛਾ, ਜਿਹੜੀ homeopathy ਦਵਾਈ ਹੈ, ਇਹ ਲੋਕ ਕਹਿੰਦੇ ਨੇ ਵੀ ਇਹ ਬਹੁਤ ਹੀ ਹੌਲੀ ਹੌਲੀ ਅਸਰ ਕਰਦੀ ਹੈ।
ਹਾਂਜੀ। ਹਾਂਜੀ।
ਇਹ ਫਿਰ ਗੱਲ ਕਿੱਥੋਂ ਕੁ ਤੱਕ ਸਹੀ ਹੈ?
ਹਾਂ, ਇਹ ਬਿਲਕੁਲ ਰੱਦ ਹੋ ਚੁੱਕੀ ਹੈ ਜੀ।
ਵੀ ਹਾਂਜੀ।
ਉੱਨੀ ਸੌ ਬਾਨਵੇਂ ਚ ਚੰਡੀਗੜ੍ਹ ਆਏ ਡਾਕਟਰ ਐਮ ਐਲ ਸਹਿਗਲ ਸੀ, ਉਹ ਸੈਮੀਨਾਰ ਮੈਂ ਅਟੈਂਡ ਕੀਤਾ ਉਹਨਾਂ ਦਾ।
ਹਾਂਜੀ।
ਉਹਨਾਂ ਨੇ ਬੰਦੇ ਦੇ ਮਾਨਸਿਕ ਲੱਛਣਾਂ ਤੇ ਦਵਾਈ ਦੇਣ ਦਾ ਨਵਾਂ ਇੱਕ ਖੋਜ ਪੱਖ ਲਿਆਂਦਾ homeopathy ਸਾਹਮਣੇ।
ਹਾਂਜੀ।
ਜਿਵੇਂ ਸਭ ਤੋਂ ਪਹਿਲਾਂ ਉਹਨਾਂ ਨੇ ਕਰਵਾਈ ਇਹ ਸਾਨੂੰ ਦਵਾਈ ਬੈਲਾਡੋਨਾ ਹੁੰਦੀ ਹੈ, ਜਿਹਦੇ 'ਚ ਮਰੀਜ਼ ਚਾਹੁੰਦਾ ਕਿ ਮੈਂ ਬਹੁਤ ਜਲਦੀ ਠੀਕ ਹੋਵਾਂ।
ਹਾਂਜੀ।
ਮੈਂ ਇਸੇ ਕਰਕੇ ਨਹੀਂ ਡਾਕਟਰ ਸਾਹਿਬ ਆਉਂਦਾ ਕਿ homeopathy ਹੌਲੀ ਅਸਰ ਕਰਦੀ ਹੈ।
ਹਾਂਜੀ, ਬਿਲਕੁਲ, ਬਿਲਕੁਲ।
ਤਾਂ ਉਹਨਾਂ ਨੇ ਕਿਹਾ ਇਹਨੂੰ ਤੁਸੀਂ ਇੱਕ ਮਾਈਂਡ ਰੂਬਰਿਕ ਹੈ ਜਿਹੜਾ ਲੱਛਣ ਬਣਾਉਣਾ ਹੈ, carry desire to be fast, ਕਿ ਪੇਸ਼ੈਂਟ ਜਲਦੀ ਠੀਕ ਹੋਣਾ ਚਾਹੁੰਦਾ ਹੈ।
ਹਾਂਜੀ।
ਅਸੀਂ ਉਹ ਬਣਾ ਕੇ ਉਸ ਮਰੀਜ਼ ਨੂੰ ਦਵਾਈ ਦਿੰਦੇ ਆ, ਤਾਂ ਅਕਿਊਟ ਜਿਹੜੀਆਂ ਬਿਮਾਰੀਆਂ ਨੇ, ਬੁਖਾਰ ਹੈ, ਜ਼ੁਕਾਮ ਹੈ, ਟੱਟੀਆਂ ਉਲਟੀਆਂ ਹੈ, ਸਾਹ ਦੀ ਤਕਲੀਫ ਹੈ, ਉਹ ਤਾਂ ਤੁਰੰਤ ਠੀਕ ਹੁੰਦੀ ਹੈ, ਵਿਦਇਨ ਚੌਵੀ ਆਵਰ ਫਰਕ ਪੈ ਜਾਂਦਾ ਹੈ।
ਹਾਂਜੀ।
ਤਾਂ ਉਹ ਗੱਲ ਗਲਤ ਸਿੱਧ ਹੋ ਗਈ ਕਿ homeopathy ਹੌਲੀ ਅਸਰ ਕਰਦੀ ਹੈ। ਅੱਗੇ ਸਾਨੂੰ ਸਮਝਾਉਣਾ ਪੈਂਦਾ ਮਰੀਜ਼ ਨੂੰ। ਅਸੀਂ ਉਹਦਾ ਹੁਣ ਮਨ ਦਾ ਲੱਛਣ ਬਣਾਉਂਦੇ ਹਾਂ ਕਿ ਇਹ ਜਲਦੀ ਠੀਕ ਹੋਣਾ ਚਾਹੁੰਦਾ ਹੈ, carry desire to be fast, ਜਲਦੀ। ਉਹਦੇ ਫਿਰ ਜਿਹੜੀਆਂ ਦਵਾਈਆਂ ਨੇ, ਅਸੀਂ ਉਹਨਾਂ ਨੂੰ ਪੰਜ ਸੱਤ ਦਵਾਈਆਂ ਨੇ, ਉਹਨਾਂ ਨੂੰ ਦੀ ਡਿਫਰੈਂਸ਼ੀਏਟ ਕਰ ਲੈਂਦੇ ਹਾਂ ਅਸੀਂ ਵੀ ਕਿਹੜੀ ਦਿੱਤੀ ਜਾਵੇ।
ਅਸੀਂ ਡ- ਅਹ ਡਾਕਟਰ ਸਾਹਿਬ, ਜਿਹੜੀ ਅਕਸਰ ਕਿਹਾ ਜਾਂਦਾ ਵੀ ਜਿਹੜੀ ਹੋਮ- ਮਤਲਬ ਐਲੋਪੈਥੀ ਦੀ ਦਵਾਈ ਹੈ, ਗੋਲੀਆਂ ਨੇ, ਉਹ ਰਿਐਕਸ਼ਨ ਕਰ ਜਾਂਦੀਆਂ ਨੇ, ਬਹੁਤ ਸਾਰੇ ਲੋਕਾਂ ਨੂੰ ਸੂਟ ਨਹੀਂ ਪੈਂਦੀ ਦਵਾਈ, ਹੈ ਨਾ?
ਹਾਂਜੀ, ਹਾਂਜੀ।
ਬਹੁਤ ਸਾਰੇ ਸਾਲਟ ਐਸੇ ਹੁੰਦੇ ਨੇ।
ਹਾਂਜੀ, ਹਾਂਜੀ, ਹਾਂਜੀ।
ਕੀ homeopathy ਦੇ ਵਿੱਚ ਵੀ ਇਦਾਂ ਦੀ ਕੋਈ ਇਹਦੇ ਸਾਲਟ ਐਸੇ ਨੇ ਜਾਂ ਵੀ ਇਹ ਰਿਐਕਸ਼ਨ ਕਰਦੀ ਹੋਵੇ ਜਾਂ?
ਨਹੀਂ ਜੀ, ਕੋਈ ਰਿਐਕਸ਼ਨ ਨਹੀਂ ਕਰਦੀ।
ਹਾਂਜੀ।
ਜਿਹੜੀ ਦਬੀ ਹੋਈ ਹੈ ਪਹਿਲਾਂ ਬਿਮਾਰੀ, ਉਹ ਬਾਹਰ ਨਿਕਲ ਸਕਦੀ ਹੁੰਦੀ ਹੈ।
ਹਾਂਜੀ।
ਇੱਕ ਮੰਨ ਲਓ ਸਕਿਨ ਡਿਜ਼ੀਜ਼ ਹੈ ਖਾਸ ਕਰਕੇ, ਪਹਿਲਾਂ ਮਲਮਾਂ ਲਾ ਕੇ ਗੋਲੀਆਂ ਨਾਲ ਦਬੀ ਹੋਈ ਹੈ, ਉਹ homeopathy ਦਵਾਈ ਨਾਲ ਬਾਹਰ ਨਿਕਲ ਆਉਂਦੀ ਹੈ ਕਈ ਵਾਰੀ।
ਹਾਂਜੀ। ਹਾਂਜੀ।
ਰਿਐਕਸ਼ਨ ਨਹੀਂ ਉਹਨੂੰ ਕਹਿੰਦੇ ਮਤਲਬ।
ਅੱਛਾ ਜੀ।
ਜਾਂ ਕੋਈ ਤੇ ਮਰੀਜ਼ ਨੂੰ ਦਵਾਈ ਤੋਂ ਬਾਅਦ homeopathy ਤੋਂ ਟੱਟੀਆਂ ਉਲਟੀਆਂ ਲੱਗ ਗਈਆਂ, ਚੰਗਾ ਸਮਾਂ ਦੀ ਵੀ ਸਰੀਰ ਜਿਵੇਂ ਸਾਫ਼ ਹੁੰਦਾ ਹੈ, ਜਿਹੜਾ ਪੋਇਜ਼ਨਸ ਮੈਟਰ ਹੁੰਦਾ ਉਹ ਨਿਕਲ ਜਾਂਦਾ ਹੈ ਬਾਹਰ, ਪਰ ਉਹ ਰਿਐਕਸ਼ਨ 'ਚ ਨਹੀਂ ਆਉਂਦਾ।
ਹਾਂਜੀ। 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 ਹਾਂਜੀ ਡਾਕਟਰ ਸਾਹਿਬ, ਕਈ ਮਰੀਜ਼ ਐਸੇ ਹੁੰਦੇ ਨੇ ਜਿਹੜੇ ਜਿਹੜੇ ਮਤਲਬ ਪਹਿਲਾਂ ਕੋਈ ਬ- ਗੰਭੀਰ ਬਿਮਾਰੀ ਹੁੰਦੀ ਹੈ, ਬ- ਉਹਦੇ ਉਹਦਾ ਟ੍ਰੀਟਮੈਂਟ ਆਲਰੇਡੀ ਪਹਿਲਾਂ ਐਲੋਪੈਥੀ 'ਚ ਚੱਲਦਾ ਹੁੰਦਾ, ਪਰ ਬਾਅਦ ਚੋਂ ਆ ਕੇ ਮਤਲਬ homeopathy 'ਚ ਆਪਣੀ ਦਵਾਈ ਲੈਣੀ ਸ਼ੁਰੂ ਕਰਦੇ ਨੇ।
ਹਾਂਜੀ, ਹਾਂਜੀ, ਹਾਂਜੀ।
ਫਿਰ ਕੋਈ ਕੀ ਉਹ homeopathy ਦੇ ਨਾਲ ਨਾਲ ਐਲੋਪੈਥੀ ਦਵਾਈ ਖਾ ਸਕਦਾ ਜਾਂ ਨਹੀਂ ਖਾ ਸਕਦਾ?
ਹਾਂ, ਖਾ ਸਕਦਾ ਜੀ। ਅਸੀਂ ਉਹਨੂੰ ਹੌਲੀ ਹੌਲੀ ਅ, ਘਟਾਉਂਦੇ ਆ, ਟੇਪਰ ਡਾਊਨ ਕਰਦੇ ਆ ਅਸੀਂ। ਮਤਲਬ ਸਾਹ ਦੀ ਪ੍ਰੋਬਲਮ ਹੈ ਕਿਸੇ ਨੂੰ, ਕੋਈ ਜੋੜਾਂ ਦੇ ਬਹੁਤ ਜ਼ਿਆਦਾ ਦਰਦ ਨੇ, ਕੋਈ ਉਸ ਨੂੰ ਮਾਨਸਿਕ ਪ੍ਰੋਬਲਮ ਹੈ, ਕੋਈ ਮਤਲਬ ਇਹੀ ਕੋਈ ਹੋਰ ਬਲੱਡ ਪ੍ਰੈਸ਼ਰ ਜ਼ਿਆਦਾ ਹੈ, ਸ਼ੂਗਰ ਜ਼ਿਆਦਾ ਹੈ।
ਹਾਂਜੀ। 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 ਹਾਂਜੀ।
ਵੈਸੇ ਤਾਂ ਬਲੱਡ ਪ੍ਰੈਸ਼ਰ ਸ਼ੂਗਰ 'ਚ ਲਗਭਗ ਅਸੀਂ ਕਹਿ ਦਿੰਦੇ ਹਾਂ ਕਿ ਇਹ ਤੈਨੂੰ ਦਵਾਈ ਖਾਣੀ ਪਊਗੀ।
ਅੱਛਾ ਅ, ਅੱਛਾ ਜੀ।
ਅੰਗਰੇਜ਼ੀ ਦਵਾਈ। ਹਾਂ, ਤਾਂ ਪਰ ਬਾਕੀ ਜਿਹੜੀਆਂ ਬਿਮਾਰੀਆਂ ਨੇ, ਅ, ਉਹਦੇ ਵਿੱਚ ਮਾਨਸਿਕ ਰੋਗਾਂ 'ਚ ਬਹੁਤ ਜ਼ਿਆਦਾ ਰਿਜ਼ਲਟ ਨੇ homeopathy ਦੇ।
ਹਾਂਜੀ।
ਉਹ ਫਿਰ ਅਸੀਂ ਹੌਲੀ ਹੌਲੀ ਟੇਪਰ ਡਾਊਨ ਕਰਾਉ ਕਰਦੇ ਹਾਂ, ਮਤਲਬ ਵੀ ਇੱਕ ਜਿਵੇਂ ਪਹਿਲਾਂ ਅੱਧੀ ਕਰਤੀ, ਫਿਰ ਚੌਥਾ ਹਿੱਸਾ ਕਰਤੀ, ਫਿਰ ਉਹਨੂੰ ਬੰਦ ਕਰਵਾ ਦਿੱਤੀ।
ਅੱਛਾ। ਇੱਧਰ
ਇੱਕਦਮ ਨਹੀਂ ਲੋੜ ਪੈਂਦੀ ਆਪਾਂ ਨੂੰ ਕਿ ਮਰੀਜ਼ ਨੂੰ ਇੱਕਦਮ ਹੀ ਬੰਦ ਕਰਾਉਣੀ ਹੈ ਕੋਈ।
ਹਾਂਜੀ।
ਔਰ ਕੋਈ ਮਤਲਬ ਇਹ ਨਹੀਂ ਕਿ ਉਹ ਐਲੋਪੈਥੀ ਦਵਾਈ ਦੇ ਨਾਲ homeopathy ਨੇ ਅਸਰ ਨਹੀਂ ਕਰਨਾ।
ਅੱਛਾ ਜੀ।
ਹਾਂਜੀ
ਨਹੀਂ, ਇਹ ਅਕਸਰ ਕਿਹਾ ਜਾਂਦਾ, ਪਰ ਇਹ ਵੀ ਮੰਨ ਲਓ ਜਿਵੇਂ ਕੋਈ ਕੋਈ ਮਰੀਜ਼ ਐਸੇ ਨੇ ਜਿਹੜੇ ਨੂੰ ਸ਼ੂਗਰ ਦੀ ਗੋਲੀ ਲੱਗੀ ਹੁੰਦੀ ਹੈ, ਮੰਨ ਲਓ ਉਹ ਆ ਕੇ homeopathy ਦਵਾਈ ਸ਼ੁਰੂ ਕਰਦੇ, ਕੀ ਫਿਰ ਤੁਸੀਂ ਉਹਨਾਂ ਦੀ ਗੋਲੀ ਛਡਵਾਉਂਦੇ ਹੋ ਜਾਂ ਉਹਦੇ ਅਲਟਰਨੇਟਿਵ ਜਿਹੜਾ ਤੁਸੀਂ ਆਪਣਾ ਜਿਹੜਾ ਟਰੀਟਮੈਂਟ ਆ ਉਹ ਸ਼ੁਰੂ ਕਰਦੇ ਹੋ?
ਹਾਂਜੀ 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 ਹਾਂਜੀ। ਨਹੀਂ, ਸ਼ੂਗਰ ਤੇ ਬੀਪੀ ਤਾਂ ਮੈਂ ਦੇਖਿਆ ਕਿ ਅੱਛੇ ਰਿਜ਼ਲਟ homeopathy ਦੇ ਨਹੀਂ ਹੈ। ਤਾਂ ਜਿੱਥੇ ਅੱਛੇ ਰਿਜ਼ਲਟ ਨਾ ਹੋਣ, ਮੇਰਾ ਤਾਂ ਸੁਭਾਅ ਹੈ ਕਿ ਮੈਂ ਪੇਸ਼ੈਂਟ ਨੂੰ ਦੱਸ ਦਿੰਦਾ ਕਿ ਤੁਸੀਂ ਆਪਦੀ ਟੇਬਲੇਟ ਖਾਂਦੇ ਰਹੋ ਲਗਾਤਾਰ।
ਹਾਂਜੀ। ਅੱਛਾ ਜੀ।
ਹੋਰ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਅਸੀਂ ਠੀਕ ਕਰਦੇ ਹਾਂ, ਤਾਂ ਉਹ ਲਗਭਗ ਇਹ ਹੁੰਦਾ ਕਿ ਤੁਸੀਂ ਖਾਂਦੇ ਰਹੋ।
ਹਾਂਜੀ।
ਜਾਂ ਡਾਕਟਰ ਅਮਰ ਸਿੰਘ ਆਜ਼ਾਦ ਹੋਏ ਨੇ, ਹੁਣ ਤਾਂ ਸਾਡੇ ਕੋਲੋਂ ਚਲੇ ਗਏ ਨੇ ਉਹ, ਤੇ ਉਹਨਾਂ ਦੀ ਖੋਜ ਸੀ ਕਿ ਤੁਸੀਂ ਕਣਕ ਬੰਦ ਕਰ ਦਿਓ, ਕਣਕ ਦਾ ਆਟਾ ਬਿਲਕੁਲ ਬੰਦ ਕਰ ਦਿਓ, ਦੁੱਧ ਬੰਦ ਕਰ ਦਿਓ, ਤੇ ਮਿਲਟ ਜਿਹੜੇ ਅੱਜ ਮੋਟਾ ਅਨਾਜ ਹੈ, ਕੁਦਰ ਕੋਦਰਾ, ਕੁਟਕੀ, ਕੰਗਣੀ, ਹਰੀ ਕੰਗਣੀ, ਸਵਾਂਗ ਖਾਣਾ ਸ਼ੁਰੂ ਕਰ ਦਿਓ, ਜਾਂ ਕੋਈ ਹੋਰ ਮਲਟੀਗ੍ਰੇਨ ਆਟੇ ਕਰ ਦਿਓ, ਤਾਂ ਤੁਸੀਂ ਸ਼ੂਗਰ ਬੀਪੀ ਤੋਂ ਬਚ ਸਕਦੇ ਹੋ।
ਹਾਂਜੀ। ਹਾਂਜੀ।
ਔਰ ਉਹਨਾਂ ਨੇ ਬਹੁਤ ਸਾਰੇ ਮਰੀਜ਼ ਠੀਕ ਕੀਤੇ ਵੀ ਨੇ। ਹੁਣ ਵੀ ਉਹਨਾਂ ਦੀ ਬੇਟੀ ਵਿਕਾਸ ਨਗਰ 'ਚ ਪਟਿਆਲੇ ਬੱਸ ਸਟੈਂਡ ਕੋਲੇ ਸੈਂਟਰ ਚਲਾ ਰਹੀ ਹੈ। ਬਹੁਤ ਸਾਰਾ ਰਿਕਾਰਡਡ ਕੇਸਿਸ ਨੇ ਉਹਨਾਂ ਕੋਲੇ, ਇਹ ਚੀਜ਼ਾਂ ਬੰਦ ਕਰਨਾ।
ਇਹ ਡਾਕਟਰ ਸਾਹਿਬ ਤੁਸੀਂ ਨੇ ਗੱਲ ਕੀਤੀ ਵੀ ਦੁੱਧ ਨਾ ਪੀਓ, ਕਿਉਂਕਿ ਹੁਣ ਤਾਂ ਮਤਲਬ ਜੇ ਕੋਈ ਬੰਦਾ ਬਿਮਾਰ ਹੁੰਦਾ ਜਾਂ ਕਮਜ਼ੋਰ ਹੁੰਦਾ, ਉਹਨੂੰ ਪਹਿਲੇ ਨੰਬਰ ਤੇ ਕਹਿੰਦੇ ਆ ਭਾਈ ਦੁੱਧ ਪੀਆ ਕਰ।
ਹਾਂਜੀ ਹਾਂਜੀ
ਆਪ ਤੁਸੀਂ ਕਹਿੰਦੇ ਵੀ ਦੁੱਧ ਛੱਡ ਦਿਓ, ਦੁੱਧ ਛੱਡਣ ਦਾ ਕਾਰਨ ਕੀ ਹੈ ਜੀ, ਕਿਉਂ ਛੱਡਣਾ ਚਾਹੀਦਾ?
ਹਾਂਜੀ। ਹਾਂ, ਉਹ ਕਹਿੰਦੇ ਵੀ ਡਾਕਟਰ ਸਾਹਿਬ ਦਾ ਇਹ ਸੀ, ਡਾਕਟਰ ਅਮਰ ਸਿੰਘ ਆਜ਼ਾਦ ਜਦੋਂ ਲੈਕਚਰ ਦਿੰਦੇ ਸੀ ਕਿ ਐਕਚੁਅਲੀ ਮਾਂ ਦਾ ਦੁੱਧ ਹੀ ਬਣਿਆ ਹੁੰਦਾ ਮਨੁੱਖ ਲਈ ਜਾਂ ਪਸ਼ੂਆਂ ਲਈ ਵੀ।
ਹਾਂਜੀ।
ਜਦੋਂ ਕੁਐਸਚਨ ਰੇਜ਼ ਹੋਇਆ ਕਿ ਮਤਲਬ ਕੈਲਸ਼ੀਅਮ ਘੱਟ ਜੂਗਾ, ਉਹ ਕਹਿੰਦੇ ਤੁਸੀਂ ਸੋਚੋ ਤਾਂ ਸਹੀ ਨਾ, ਕਦੇ ਸੋਚਦੇ ਨਹੀਂ ਅਸੀਂ, ਖੋਜ ਨਹੀਂ ਕਰਦੇ ਕਿ ਮਾਂ ਦਾ ਦੁੱਧ ਕਟਰੂ ਬਛਰੂ ਨੂੰ ਤਾਂ ਬਹੁਤ ਕੁਛ ਦਿਨ ਹੀ ਪਿਲਾਇਆ ਹੁੰਦਾ, ਮੁੜ ਕੇ ਆਪਾਂ ਡੰਡਾ ਮਾਰਦੇ ਹਾਂ, ਪਿਲਾਉਂਦੇ ਹੀ ਨਹੀਂ।
ਹੂੰ। ਹੂੰ। ਹਾਂਜੀ।
ਅਸੀਂ ਤਾਂ ਫੇਰ ਵੀ ਮਾਂ ਦਾ ਦੁੱਧ ਕਿਸੇ ਨੇ ਦੋ ਸਾਲ ਤਿੰਨ ਸਾਲ ਵੀ ਪੀਤਾ ਹੋਇਆ।
ਹਾਂਜੀ।
ਕਹਿੰਦੇ ਕਦੇ ਕਿਸੇ ਮੱਝ ਦਾ, ਗਾਂ ਦਾ, ਢੱਠੇ ਦਾ, ਝੋਟੇ ਦਾ ਕਦੇ ਉਹਨਾਂ ਦੇ ਫ੍ਰੈਕਚਰ ਹੋਇਆ ਦੇਖਿਆ ਵੀ ਕੈਲਸ਼ੀਅਮ ਘਟ ਗਿਆ ਹੋਵੇ?
ਹਾਂਜੀ।
ਇਹ ਇੱਕ ਗਲਤ ਮਿੱਥ ਬਣਾ ਲਈ ਜਾਂਦੀ ਹੈ।
ਹੂੰ।
ਉਹ ਕਹਿੰਦੇ ਵੀ ਦੁੱਧ ਸ਼ੁੱਧ ਦੁੱਧ ਨਹੀਂ ਰਿਹਾ, ਪ੍ਰੋਬਲਮ ਉਹ ਬਿਮਾਰੀਆਂ ਕ੍ਰੀਏਟ ਕਰ ਰਿਹਾ। ਜੇ ਤੁਹਾਡੇ ਕੋਲੇ ਦੇਸੀ ਗਾਈਆਂ ਦਾ ਦੁੱਧ ਹੈ, ਦੇਸੀ ਮੱਝਾਂ ਦਾ ਦੁੱਧ ਹੈ, ਆਪਦੇ ਘਰ ਦੀਆਂ ਨੇ, ਉਹਨਾਂ ਨੂੰ ਚਾਰਾ ਜ਼ਹਿਰ ਰਹਿਤ ਨਹੀਂ ਪਾਇਆ, ਜ਼ਹਿਰ ਰਹਿਤ ਪਾਇਆ, ਦੂਜਾ ਜ਼ਹਿਰ ਵਾਲਾ ਨਹੀਂ ਪਾਇਆ, ਕੋਈ ਉਹਨਾਂ ਦੇ ਇੰਜੈਕਸ਼ਨ ਨਹੀਂ ਲਾਏ ਤੁਸੀਂ ਦੁੱਧ ਕੱਢਣ ਲਈ, ਵਧਾਉਣ ਲਈ, ਉਹਨਾਂ ਨੂੰ ਖੁੱਲ੍ਹੇ 'ਚ ਚਾਰਿਆ ਹੋਇਆ ਪਹਿਲਾਂ ਦੀ ਤਰ੍ਹਾਂ ਕੁਦਰਤੀ, ਫੇਰ ਨਹੀਂ ਉਹ ਦੁੱਧ ਮਾੜਾ।
ਅੱਛਾ ਜੀ। ਹੂੰ। ਹੂੰ।
ਕਿਉਂਕਿ ਦੁੱਧ ਦਾ ਹੁਣ ਢੰਗ ਹੀ ਬੜਾ ਬਦਲ ਗਿਆ ਜੀ।
ਅੱਛਾ ਜੀ।
ਜਿਹੜਾ ਚਾਰਾ ਉਹ 'ਤੇ ਰੇਹਾਂ ਸਪਰੇਹਾਂ ਕਰਕੇ ਜ਼ਹਿਰੀਲਾ ਪਾਇਆ ਜਾਂਦਾ, ਤੇ ਇਸ ਕਰਕੇ ਜਾਂ ਦੁੱਧ ਨਹੀਂ ਦਿੰਦੀਆਂ, ਉਹ ਇੰਜੈਕਸ਼ਨ ਲਾਏ ਜਾਂਦੇ ਨੇ, ਉਹ ਬਹੁਤ ਹੀ ਖਤਰਨਾਕ ਗੱਲ ਹੈ। ਉਸ ਕਰਕੇ ਉਹ ਕਹਿੰਦੇ ਸੀ ਵੀ ਦੁੱਧ ਕਿਉਂਕਿ ਚਾਂਸ ਨਹੀਂ ਹੈ ਵਧੀਆ ਸ਼ੁੱਧ ਮਿਲਣ ਦੇ, ਵੀ ਇਹਨੂੰ ਬੰਦ ਕਰ ਦਿਓ। ਕਣਕ ਦਾ ਵੀ ਇਹੀ ਹੈ, ਕਿਉਂਕਿ ਸ਼ੁੱਧ ਕਣਕ ਰਹਿ ਨਹੀਂ ਗਈ, ਕਿਸਾਨ ਅੱਗੇ ਦੀ ਅੱਗੇ ਉਹੀ ਬੀਜ ਬੀਜਦਾ ਬੀਜਦਾ ਉਹ ਬਹੁਤ ਜ਼ਹਿਰੀਲੀ ਹੋ ਚੁੱਕੀ ਹੈ। ਤੇ ਇਹ ਜਿਹੜੇ ਮੂਲ ਮੂਲ ਅਨਾਜ ਹੈ, ਮੋਟਾ ਅਨਾਜ ਹੈ, ਇਹ ਹਜੇ ਬਿਲਕੁਲ ਹੀ ਸ਼ੁੱਧ ਪਏ ਹੋਏ ਨੇ ਉਵੇਂ, ਜਿਵੇਂ ਕੋਦਰਾ, ਕੁਟਕੀ, ਕੰਗਣੀ, ਸਵਾਂਕ ਜਿਹੜੇ ਹੈਗੇ ਨੇ।
ਇਹ ਜਿਹੜੀ homeopathy ਦੀ ਆਪਾਂ ਹੁਣ ਗੱਲ ਕਰ ਰਹੇ ਸੀਗੇ, ਮੰਨ ਲਓ ਜਦੋਂ ਐਕਸੀਡੈਂਟ ਹੁੰਦੇ ਨੇ, ਐਕਸੀਡੈਂਟ ਦੇ ਦੌਰਾਨ ਜੋ ਸੱਟਾਂ ਲੱਗਦੀਆਂ ਨੇ, ਉਦੋਂ ਉਸ ਦੌਰਾਨ ਵੀ homeopathy ਕੰਮ ਕਰਦੀ ਹੈ ਜਾਂ ਉਦੋਂ ਤੇ ਚਲੋ ਕੱਟ ਫੱਟ ਤੇ ਤਾਂ ਚਲੋ ਜਿਹੜਾ ਟ੍ਰੀਟਮੈਂਟ ਹੁੰਦੇ ਆ, ਉਸ ਤੋਂ ਬਿਨਾਂ ਜਿਹੜੀਆਂ ਦਵਾਈਆਂ ਨੇ ਦਿੱਤੀਆਂ ਜਾਂਦੀਆਂ?
ਹਾਂਜੀ। ਹਾਂ, ਇਹਦੇ ਚ ਨਾ ਜੀ ਅਸੀਂ ਇਸੇ ਕਰਕੇ ਜਦੋਂ ਮੈਂ ਗਵਰਨਮੈਂਟ ਸਰਵਿਸ ਸੀਗਾ ਉਸ ਸਮੇਂ ਇੱਕ ਮੁਹਿੰਮ ਚਲਾਈ ਕਿ ਅੰਡਰ ਵਨ ਰੂਫ ਸਾਰੇ ਸਿਸਟਮ ਹੋਣੇ ਚਾਹੀਦੇ ਹੈ, ਕਿ ਸਿਵਲ ਹਸਪਤਾਲ ਦੇ ਵਿੱਚ ਜਿੱਥੇ ਐਲੋਪੈਥੀ, homeopathy ਮੈਡੀਕਲ ਅਫਸਰ ਵੀ ਹੋਵੇ, ਆਯੁਰਵੈਦਿਕ ਮੈਡੀਕਲ ਅਫਸਰ ਵੀ ਹੋਵੇ, ਈਵਨ ਯੋਗਾ, ਯੂਨਾਨੀ ਤੇ ਨੇਚਰੋਪੈਥੀ ਵੀ ਹੋਵੇ, ਕਿਉਂਕਿ ਜਿਹੜੇ ਸਿਸਟਮ ਜਿਹੜੀ ਚੰਗੀ ਗੱਲ ਹੈ ਉਹਨੂੰ ਅਡਾਪਟ ਕਰਨਾ ਚਾਹੀਦਾ। ਹੁਣ ਐਕਸੀਡੈਂਟ ਹੋ ਗਿਆ, ਮਰੀਜ਼ ਮਰ ਰਿਹਾ ਹੈ, ਸਰਜਰੀ ਦੀ ਲੋੜ ਹੈ, ਉਹਦੇ 'ਚ ਬਿਲਕੁਲ ਐਲੋਪੈਥੀ ਵੱਲ ਹੀ ਜਾਣਾ ਚਾਹੀਦਾ ਸਾਨੂੰ, ਐਲੋਪੈਥੀ ਬਚਾ ਸਕਦੀ ਹੈ। ਤਾਂ ਇਹ ਉਹ ਇਸੇ ਕਨਸੈਪਟ ਨਾਲ ਸ਼ੁਰੂ ਕੀਤੇ ਸੀ ਕਿ ਜਿਹੜੇ ਸਿਸਟਮ 'ਚ ਜਿਹੜੀ ਬਿਮਾਰੀ ਦਾ ਵਧੀਆ ਹੱਲ ਹੈ, ਆਓ ਆਪਾਂ ਰਲ ਕੇ ਉਸ ਮਰੀਜ਼, ਸਾਨੂੰ ਤਾਂ ਮਨੁੱਖ ਦੀ ਬਚਾਉਣ ਦੀ ਲੋੜ ਹੈ। ਤਾਂ ਉਹ ਐਕਸੀਡੈਂਟ ਵਾਲੇ ਕੇਸਾਂ 'ਚ, ਇੰਜਰੀ ਵਾਲੇ ਕੇਸਾਂ 'ਚ, ਮੰਨ ਲਓ ਹੁਣ ਫ੍ਰੈਕਚਰ ਹੋ ਗਿਆ ਤਾਂ ਪਲਾਸਟਰ ਲਾਉਣਾ ਹੀ ਪਊਗਾ।
ਹਾਂਜੀ।
ਐਮਰਜੈਂਸੀ ਹੈ, ਆਈਸੀਯੂ ਦੇ ਵਿੱਚ, ਟਰਾਮਾ ਸੈਂਟਰ 'ਚ ਤੁਹਾਨੂੰ ਉਹਨੂੰ ਬਚਾਉਣਾ ਹੀ ਪਊ ਪੇਸ਼ੈਂਟ ਨੂੰ ਸਾਰੀਆਂ ਸਹੂਲਤਾਂ ਦੇ ਕੇ, ਉਹ ਕੋਈ ਉਹ ਨਹੀਂ।